ਹਾਂਜੀ ਦੋਸਤੋ, ਜੇ ਤੁਸੀਂ ਸੋਚ ਰਹੇ ਹੋ ਕਿ ਆਪਣੇ ਰੂਮ ਤਿਆਰ ਕਰਾਉਣ ਵਾਸਤੇ, ਤਾਂ ਇੱਕ ਰੂਮ ਤਿਆਰ ਕੀਤਾ ਯੂਵੀ ਸ਼ੀਟ ਨਾਲ ਤੇ ਛੱਤ ਉੱਪਰ ਸੁਪਰ ਹੈਵੀ ਪੀਵੀਸੀ ਨਾਲ। ਬੈਕ ਸਾਈਡ ਤੇ ਲੂਅਰ ਲਾਏ ਕੰਧਾਂ ਤੇ, ਤੇ ਥੋੜਾ ਜਿਹਾ ਲੂਅਰ ਆਪਾਂ ਛੱਤ ਉੱਪਰ ਵੀ ਡਿਜ਼ਾਈਨ 'ਚ ਵਰਤੇ ਆ। ਸੋ ਕਿਸ ਤਰ੍ਹਾਂ ਦੀ ਲੁੱਕ ਆ ਦੱਸਿਓ। ਨਾਲ ਹੀ ਇਹਦੇ ਇੱਕ ਹੋਰ ਰੂਮ ਤਿਆਰ ਕੀਤਾ ਜਿਸ 'ਚ ਪੀਵੀਸੀ ਸੀਲਿੰਗ ਤੇ ਯੂਵੀ ਸ਼ੀਟ ਨਾਲ ਇੱਥੇ ਆਪਾਂ ਕਬਰਡ ਵੀ ਤਿਆਰ ਕੀਤੇ ਆ, ਜਿਵੇਂ ਐਲਈਡੀ ਫਰੇਮ ਇਹ ਵੁਡਨ 'ਚ ਤਿਆਰ ਕੀਤਾ ਹੈ, ਤੇ ਨਾਲ ਇੱਕ ਲੰਬਾਰੀ ਕਬਰਡ। ਦੱਸੋ ਵੀ ਕਿਸ ਤਰੀਕੇ ਦਾ ਲੱਗਿਆ, ਕਿੱਦਾਂ ਕੁਆਲਿਟੀ ਲੱਗੀ ਕੰਮ ਦੀ। ਬਈ ਬੜੀ ਮਿਹਨਤ ਕਰੀਦੀ ਹੈ ਤੇ ਪਰ ਸਪੋਰਟ ਨਹੀਂ ਕਰ ਰਹੇ ਲੋਕ। ਪੰਜਾਬੀਆਂ ਦੀ ਪੰਜਾਬੀ ਸਪੋਰਟ ਨਹੀਂ ਕਰਦੇ, ਇਸ ਕਰਕੇ ਪੰਜਾਬੀ ਵਿਚਾਰੇ ਜਿਹੜੇ ਪੰਜਾਬ 'ਚ ਉਹ ਪਿੱਛੇ ਰਹਿ ਜਾਂਦੇ ਆ। ਇੰਨੇ ਘੈਂਟ ਘੈਂਟ ਕੰਮ ਦਿਖਾਈਦੇ ਆ ਤੇ ਪਰ ਸਪੋਰਟ ਬਹੁਤ ਘੱਟ ਆ ਜੀ। ਕਈ ਸੱਜਣ ਵੀਰ ਕਰ ਰਹੇ ਆ, ਬਹੁਤ ਵਧੀਆ ਰਿਸਪੌਂਸ ਵੀ ਦਿੰਦੇ ਆ, ਕਾਲ ਵੀ ਕਰਦੇ, ਕਾਲਾਂ ਆਉਂਦੀਆਂ, ਕੰਮ ਬਾਰੇ ਸਲਾਹ ਲੈਂਦੇ ਆ, ਜਾਣਕਾਰੀ ਲੈਂਦੇ ਆ, ਬਹੁਤ ਚੰਗਾ ਲੱਗਦਾ। ਸੋ ਜੇ ਤੁਸੀਂ ਵੀ ਇਦਾਂ ਦੇ ਹੋਰ ਸੋਹਣੇ ਕੰਮ ਵੇਖਣੇ ਆ ਤਾਂ ਉੱਪਰ ਠੇਕੇਦਾਰ ਗੁਰਮੁਖ ਸਿੰਘ ਤੱਤਲੇ ਤੇ ਕਲਿੱਕ ਕਰੋ, ਪੇਜ ਵਿੱਚ ਜਾਓ, ਪੇਜ ਨੂੰ ਫੋਲੋ ਕਰੋ ਤੇ ਹੋਰ ਵੀ ਬਹੁਤ ਸੋਹਣੇ ਸੋਹਣੇ ਕੰਮ ਅਸੀਂ ਪਾ ਚੁੱਕੇ ਹਾਂ ਪੇਜ ਉੱਪਰ, ਉਹ ਵੀ ਸਾਰੇ ਵੇਖੋ। ਤਾਂ ਆਉਣ ਵਾਲੇ ਕੰਮ ਜਿਹੜੇ ਉਹ ਵੀ ਸਾਰੇ ਵੇਖੋ, ਹੋ ਸਕਦਾ ਤੁਹਾਨੂੰ ਕੁਝ ਚੰਗਾ ਲੱਗੇ ਤੇ ਚੰਗਾ ਲੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।